ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀਆਂ ਨੂੰ ਜੋ ਦਰਸ਼ਨ ਕਰਵਾ ਰਹੇ ਹਾਂ, ਇਹ gurdwara Sri Chamkour Sahib ਤੋਂ ਲਾਈਵ ਹੋਏ ਹਾਂ, ਜਿੱਥੇ ਜੋ ਚਾਲੀ ਸਿੰਘ ਜੋ ਗੜੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਹੇ, ਸ਼ਹੀਦੀਆਂ ਪਾਈਆਂ, ਉਹਨਾਂ ਦੇ ਨਾਮ ਤੇ, ਸਾਹਿਬਜ਼ਾਦਿਆਂ ਦੇ ਨਾਮ ਤੇ ਜੋ ਥੰਮ੍ਹ ਬਣਾਏ ਗਏ ਨੇ। ਇੱਥੇ ਵੀ ਵਿਰਾਸਤ ਖਾਲਸਾ ਜੋ ਜਿਵੇਂ ਅਨੰਦਪੁਰ ਸਾਹਿਬ ਬਣਿਆ ਹੋਇਆ ਹੈ, ਉਹ ਚੀਜ਼ ਦਾ ਦ੍ਰਿਸ਼ ਜਿਹੜਾ ਇੱਥੇ ਦਰਸਾਇਆ ਗਿਆ ਹੈ। ਯਾਦਗਾਰ ਸਿੰਘਾਂ ਦੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪੁੱਤਰ ਬਾਬਾ ਜੁਝਾਰ ਸਿੰਘ ਜੀ ਦੇ ਨਾਂ ਤੇ ਭਾਈ ਸਾਹਿਬ ਭਾਈ ਪਿਆਰੇ ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ ਦੇ ਨਾਮ ਤੇ ਥੰਮ੍ਹ ਜੋ ਬਣਾਏ ਗਏ ਨੇ, ਜੋ ਆਪ ਜੀ ਦਰਸ਼ਨ ਕਰ ਰਹੇ ਹੋ। ਭਾਈ ਸੰਤ ਸਿੰਘ ਜੀ ਮੰਗੇਸ਼ਵਰੀ, ਭਾਈ ਮੁਕੰਦ ਸਿੰਘ ਜੀ, ਭਾਈ ਸ਼ੇਰ ਸਿੰਘ, ਭਾਈ ਜਵਾਹਰ ਸਿੰਘ, ਭਾਈ ਹੁਕਮ ਸਿੰਘ, ਭਾਈ ਸਿਆਮ ਸਿੰਘ, ਇਸ ਤਰ੍ਹਾਂ ਸਾਰੇ ਥੰਮ੍ਹ ਜਿਹੜੇ ਨੇ ਸਿੰਘਾਂ ਦੇ ਨਾਮ ਤੇ, ਜੋ ਬੜੀ ਪਿਆਰੀ ਚੀਜ਼ ਜਿਹੜੀ ਇੱਥੇ ਬਣਾਈ ਗਈ ਹੈ, ਜੋ ਆਪ ਜੀ ਦਰਸ਼ਨ ਕਰ ਰਹੇ ਹੋ ਲਾਈਵ ਦੇ ਵਿੱਚ। ਸੋ ਵੀਡੀਓ ਸ਼ੇਅਰ ਕਰਿਓ, ਪਬਲਿਕ ਜਿਹੜੀ ਇੱਥੇ ਪਹੁੰਚ ਰਹੀ ਹੈ। ਇਹ gurdwara Sri Chamkour Sahib ਦੇ ਨਾਲ ਜੋ ਬੈਕ ਸਾਈਡ ਨਹਿਰ ਦੇ ਉੱਪਰ ਬਣੀ ਹੋਈ ਹੈ ਜਗ੍ਹਾ, ਜੋ ਚਮਕੌਰ ਸਾਹਿਬ ਦਰਸ਼ਨ ਕਰਨ ਆਉਣ ਵਾਲੇ, ਦੇਖੋ ਸਿੰਘਾਂ ਦੀ ਯਾਦਗਾਰ ਜਿਹੜੀ ਇੱਥੇ, ਜਿਵੇਂ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ। ਸੋ ਆਪ ਜੀ ਜਿਹੜੇ ਵੀਰ ਇੱਥੇ ਆਏ ਨੇ ਆਪਣੇ ਚਮਕੌਰ ਸਾਹਿਬ, ਉਹ ਲਾਈਵ ਦੇ ਵਿੱਚ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਇਹ ਦੇਖੋ ਸਾਰੇ ਸਿੰਘਾਂ ਦੇ ਜਿਹੜੇ ਥੰਮ੍ਹ ਨੇ, ਬੜੀ ਪਿਆਰੀ ਚੀਜ਼ ਲੱਗੀ, ਪਹਿਲੀ ਵਾਰ ਦੇਖੀ ਹੈ। ਅਸੀਂ ਆਉਂਦੇ ਤਾਂ ਹੈ ਚਮਕੌਰ ਸਾਹਿਬ, ਉਹਦੇ ਦਰਸ਼ਨ ਨਹੀਂ ਸੀ ਕਰੇ ਪਹਿਲਾਂ। ਦੇਖੋ ਸਾਰਾ ਇਹ ਸਾਰੇ ਮੇਰੇ ਖਿਆਲ ਚਾਲੀ ਪੰਤਾਲੀ ਸ਼ਾਇਦ ਥੰਮ੍ਹ ਹੋਣਗੇ, ਜਿੰਨੇ ਸਿੰਘ ਮਹਾਰਾਜ ਦੇ ਨਾਮ ਉਹਨਾਂ ਤੇ ਪੰਜ ਸਾਹਿਬਜ਼ਾਦੇ। ਸੋ ਵੱਡੀ ਸੰਗਤ ਇੱਥੇ ਲੋਕ ਪਹੁੰਚਦੇ ਨੇ। ਸੋ ਇਹ ਇਤਿਹਾਸਕ ਜਿਹੜੀ ਸਥਾਨ ਹੈ, ਜੋ ਸਿੰਘਾਂ ਦੀ ਯਾਦਗਾਰ ਸਿੰਘਾਂ ਦੇ ਨਾਂ ਤੇ ਬਣਾਈ ਗਈ ਹੈ।
ਦੇਖੋ ਇਹ ਸਿੰਘ ਜਿਹੜੇ ਤਿਆਰ ਬਰ ਤਿਆਰ ਘੋੜਿਆਂ ਤੇ ਆਪ ਜੀ ਦਰਸ਼ਨ ਕਰ ਰਹੇ ਹੋ। ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ, ਜਿਹੜਾ ਆਪਣੇ ਬੱਚਿਆਂ ਨੂੰ ਪਰਿਵਾਰ ਸਮੇਤ ਇੱਥੇ ਇਤਿਹਾਸਕ ਫਿਲਮ ਜਿਹੜੀ ਹੈ ਅਸੀਂ ਹੁਣੇ ਦੇਖ ਕੇ ਆਏ ਹਾਂ। ਇਹਦੇ ਅੰਦਰ ਜੋ ਗੈਲਰੀ 'ਚ ਬਣੀ ਹੋਈ ਹੈ ਸਿੰਘਾਂ ਬੱਚਿਆਂ ਵਾਸਤੇ, ਬੱਚਿਆਂ ਦੇ ਵਾਸਤੇ ਇੱਕ ਨੌਲੇਜ ਵਾਸਤੇ ਇਹਦੇ ਅੰਦਰ ਜਿਵੇਂ ਵਿਰਾਸਤ ਖਾਲਸਾ ਹੈ, ਸੋ ਫਿਲਮ ਦਿਖਾਈ ਜਾਂਦੀ ਹੈ। ਸੋ ਬਹੁਤ ਸੋਹਣੇ ਤਰੀਕੇ ਦੇ ਨਾਲ। ਸੋ ਜਿਹੜੇ ਮੇਰੇ ਵੀਰ ਭੈਣ ਭਰਾ Sri Chamkaur Sahib ਆਉਣ, ਇਹ ਦਰਸ਼ਨ ਕਰੋ। ਸਿੰਘਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਸੋ ਦਰਸ਼ਨ ਕਰੋ ਆਪ ਜੀ। ਸੋ ਪਬਲਿਕ ਇੱਥੇ ਆਪਣੇ ਜ਼ਿਆਦਾ ਮਨੋਰੰਜਨ ਵਾਸਤੇ ਆ ਰਹੀ ਹੈ, ਪਰ ਨੌਲੇਜ ਵੀ ਇਤਿਹਾਸ ਤੋਂ ਮਿਲਦੀ ਹੈ। ਇਹ ਤੁਹਾਨੂੰ ਇੱਕ ਪਿਆਰਾ ਜਿਹਾ ਸੋਹਣਾ ਜਿਹਾ ਦ੍ਰਿਸ਼ਟਾਂਤ ਜਿਹੜਾ ਇੱਥੇ ਦਿਖਾ ਰਹੇ ਹਾਂ, ਆਪ ਜੀ ਦਰਸ਼ਨ ਕਰਿਓ। ਇਹ ਦੇਖੋ ਕਿਆ ਆਨੰਦ ਹੈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਹੁਣ ਲਾਈਵ 'ਚ ਜੁੜ ਰਹੇ ਨੇ ਜ਼ਰੂਰ ਦੇਖੋ ਜੀ ਸੰਗਤ ਜੀ, ਕਿਆ ਆਨੰਦ ਹੈ। ਖੰਡਾ ਦੇਖੋ ਬਹੁਤ ਵੱਡੀ। ਭਾਈ ਰਾਜੂ ਸਿੰਘ ਜੀ ਕਰੋ ਦਰਸ਼ਨ, ਅਵਤਾਰ ਸਿੰਘ ਜੀ ਸਾਡੇ। ਕਿਆ ਦੇਖੋ ਆਨੰਦ ਹੈ, ਆਨੰਦ ਹੀ ਆਨੰਦ ਹੈ। ਜਿਨ੍ਹਾਂ ਸੰਗਤਾਂ ਨੇ ਕਿਸੇ ਨੇ ਦਰਸ਼ਨ ਕੀਤੇ ਹੋਣ ਜ਼ਰੂਰ ਦੇਖਿਓ, ਕਿਆ ਬਹੁਤ ਸੋਹਣਾ ਅੰਦਰ ਨਜ਼ਾਰਾ, ਅਦਬ ਨਜ਼ਾਰਾ ਦੇਖੋ, ਦੇਖੀ ਚੱਲਿਓ ਬਾਈ।
ਜੋ ਪ੍ਰੇਮ ਜਲਨ ਕਾ ਜਾਓ, ਸਿਰ ਪਰ ਪੜੀ ਜਨੀ ਕੋਈ ਆਵੋ।
ਥੋੜਾ ਵਧੀਆ ਕਰਕੇ ਜ਼ੂਮ ਕਰਕੇ ਬਣਾਵਾਂਗੇ, ਥੋੜਾ ਜ਼ੂਮ ਕਰ ਲਓ।
ਇਤ ਮਾਰਗ ਪੈਰ ਤਰੀ ਜੈ, ਫਿਰ ਦੀਜੈ ਦਾਨ ਨ ਦੀਜੈ।
ਦੇਖਦਾ ਵੀ ਨਹੀਂ ਹੈ, ਦੇਖਦਾ ਨਹੀਂ ਹੈਗਾ।
ਗੁੰਡਾ ਜੋ ਪਹਿਚਾਨੀਏ, ਸੋ ਪੀਰ ਦੇ ਵੇ।
ਆਲੇ ਦੁਆਲੇ ਘੁਮਾ ਕੇ ਦਿਖਾਉਂਦੇ ਆ, ਆਲੇ ਦੁਆਲੇ ਸਾਰੇ ਨਾ ਘੁਮਾ ਕੇ ਥੋੜਾ ਨੇੜੇ ਤੋਂ।
ਪੁਰਜਾ ਪੁਰਜਾ ਕਟ ਮਰੇ, ਕਬਹੁ ਨ ਛਾੜੇ ਖੇ।
ਵੀਡੀਓ ਲੈ ਲਓ ਦੀ, ਆਪਾਂ ਰੀਲ ਬਣਾਵਾਂਗੇ। ਹਾਂ, ਜਿਹੜੇ ਵੀਰ ਲਾਈਵ 'ਚ ਜੁੜ ਰਹੇ ਨੇ, ਇਹ ਚਮਕੌਰ ਸਾਹਿਬ ਦੀ ਧਰਤੀ ਤੇ ਬਣਿਆ ਹੋਇਆ। ਦੇਖੋ ਦੇਖੋ ਹੁਣ ਪਾਣੀ ਜਿਹੜਾ ਪ੍ਰੈਸ਼ਰ ਜਿਹੜਾ
ਥੋੜ੍ਹਾ ਥੋੜ੍ਹਾ ਟਾਈਮ ਬਾਅਦ ਚੱਲਦਾ।
ਇਸ ਫੁਹਾਰੇ ਦਾ ਬੰਦ ਕਰਤਾ। ਤੇ ਖੰਡਾ ਦੇਖੋ ਕਿੰਨਾ ਦਰਸ਼ਨੀ ਖੰਡਾ ਹੈ।
ਮੇਰੀ ਖਿੱਚਦੇ ਮਾਮਾ।
ਤੇ ਇੱਥੇ ਲੋਕ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਸੋ ਇਹ ਵੀ ਇੱਕ ਇਤਿਹਾਸਕ ਵਧੀਆ ਚੀਜ਼, ਇੱਥੇ ਫਿਲਮ ਜਿਹੜੀ ਦਿਖਾਈ ਜਾਂਦੀ ਹੈ ਗੈਲਰੀ 'ਚ ਬਣੀ ਹੋਈ ਅੰਦਰ। ਜੋ ਵਿਰਾਸਤ ਖਾਲਸਾ ਉਹ ਚੀਜ਼ ਤਾਂ ਨਹੀਂ ਹੈ ਇੱਥੇ, ਪਰ ਫਿਰ ਵੀ ਬੱਚਿਆਂ ਵਾਸਤੇ ਜਿਹੜੀ ਹੈ, ਜਿਵੇਂ ਚਮਕੌਰ ਦੀ ਗੜ੍ਹੀ 'ਚ ਸਿੰਘਾਂ ਨੇ ਜਿਹੜੇ ਜੰਗ ਲੜੇ, ਉਹਨਾਂ ਸਿੰਘਾਂ ਦੀ ਜਿਹੜੀ ਯਾਦਗਾਰ ਹੈ ਇਹ ਬਣੀ ਹੋਈ ਹੈ। ਸੋ ਸੰਗਤ ਜੀ ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਇਓ। ਸਾਨੂੰ ਵੀ ਬਹੁਤ ਆਨੰਦ ਆਇਆ, ਪਹਿਲੀ ਵਾਰ ਦੇਖਿਆ। ਤੇ ਦਰਸ਼ਨੀ ਖੰਡਾ ਸਿੰਘਾਂ ਦੀ ਯਾਦਗਾਰ ਜੋ ਇੱਥੇ ਬਣੀਆਂ ਹੋਈਆਂ ਨੇ। ਸੋ ਆਪ ਜੀ ਨੂੰ ਪਤਾ ਕਿ ਬੜੀ ਪਾਵਨ ਧਰਤੀ ਹੈ ਸਿੰਘਾਂ ਦੀ, ਚਮਕੌਰ ਸਾਹਿਬ ਦੀ ਧਰਤੀ ਤੇ ਆਪ ਜੀ ਦਰਸ਼ਨ ਕੀਤੇ ਨੇ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਦਰਸ਼ਨ ਕਰਿਓ। ਚਮਕੌਰ ਸਾਹਿਬ ਆਉਂਗੇ ਤਾਂ ਇਹ ਇਸ ਰੋਡ ਤੇ ਬਣੀ ਹੋਈ ਹੈ। ਸੋ
ਖੜਾ ਦੇ ਉੱਪਰ ਖੜਾ ਦੇ ਸਕਦੀ।
ਸੋ ਦੁਬਾਰਾ ਪਾਣੀ ਜਿਹੜਾ ਇਹ ਥੋੜ੍ਹੇ ਥੋੜ੍ਹੇ ਚਿਰ ਬਾਅਦ ਸ਼ੁਰੂ ਹੋ ਜਾਂਦਾ। ਸੋ ਬਹੁਤ ਵਧੀਆ। ਸੋ ਵੀਡੀਓ ਸ਼ੇਅਰ ਕਰਿਓ ਭਾਈ।